ਸਤਿ ਸ਼੍ਰੀ ਅਕਾਲ ਵੀਰ ਜੀ, Jagdev dairy farm 'ਚ ਤੁਹਾਡਾ ਬਹੁਤ ਬਹੁਤ welcome ਹੈ। ਜ਼ਿਲ੍ਹਾ ਵੀਰ ਜੀ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਵੀਰ ਜੀ ਤਲਵੰਡੀ ਗੁਰਾਇਆ ਜੀ। ਅੱਜ ਤੁਹਾਡੇ ਲਈ ਵਹਿੜ ਲੈ ਕੇ ਆਏ ਜਰਸੀ ਤੇ ਰੈੱਡ ਸਿੰਧੀ ਦਾ ਕਰਾਸ, ਕੋਈ ਪੰਜਾਂ ਸੱਤਾਂ ਦਿਨਾਂ ਦੀ ਸੂਈ। ਬੱਚਾ ਠਾਲ ਦਿਓ ਵੀਰ ਜੀ। ਬੱਚਾ ਵੀ ਘਰ ਵਾਲਿਆਂ ਕਿਤੇ ਛੱਡਿਆ ਛੱਡਿਆ ਨਹੀਂ, ਇਦਾਂ ਹੀ ਦੁੱਧ ਦੱਧ ਪਿਆਉਂਦੇ ਹੋਣ ਲੱਗੇ ਜੀ ਛੱਡਣ।
ਨਿਆਣੇ ਤੇ ਚੋਈ ਜਾਈਦੀ, ਇਦਾਂ ਕੋਈ ਗੱਲ ਠੰਡੀ ਗਾਂ।
ਠੰਡੀ ਉੱਦਾਂ ਕੈਮਰੇ ਤੋਂ ਡਰਦੀ। ਥਣ ਭਾਂਡਾ ਵੇਖ ਲਓ, ਬਹੁਤ ਵਧੀਆ ਜੀ, ਐ ਮੱਝਾਂ ਵਰਗਾ ਥਣ ਲੱਗਾ ਤੇ ਟਾਈਮ ਕੋਈ ਇੱਕ ਡੇਢ ਦਾ ਹੋਣਾ।
ਕੈਮਰੇ ਡਰਦੀ।
ਤੇ ਵੱਛੀ ਥੱਲੇ ਵੀਰ ਜੀ ਠੰਡਾ ਦੁੱਧ ਹੋਏਗਾ ਸਤਾਰਾਂ ਅਠਾਰਾਂ ਕਿਲੋ, ਸੋਲਾਂ ਤੋਂ ਪਾਰ ਹੀ ਹੋਏਗਾ। ਦੁੱਧ ਭਰ ਦੁੱਧ ਭਰ ਦੂ ਵੀਹ ਕਿਲੋ, ਹਜੇ ਇੱਕ ਡੇਢ ਵਜੇ ਦਾ ਟਾਈਮ ਜੇ।
ਵੱਧ ਹੋਏਗਾ, ਘੱਟ ਨਹੀਂ ਦਾ।
ਜਰਸੀ ਤੇ ਰੈੱਡ ਸਿੰਧੀ ਦਾ ਕਰਾਸ ਜੇ। ਤੇ ਮਿਲਦੀ ਵੀਰ ਜੀ ਨਿਆਣੇ ਤੇ ਜੇ, ਉੱਦਾਂ ਥੋੜਾ ਬਹੁਤਾ ਹਿਲਦੀ, ਜਿਹੜੀ ਸੱਚੀ ਗੱਲ ਉਹ ਪਹਿਲਾਂ ਦੱਸਾਂਗੇ। ਅਜੇ ਇੱਕ ਡੇਢ ਦਾ ਟਾਈਮ ਹੈ, ਸਵੇਰੇ ਛੇ ਸੱਤ ਵਜੇ ਦੀ ਚਵਾਈ ਹੈ। ਥੋੜੀ ਜਿਹੀ ਧੁੱਪ ਆ। ਵਹਿੜ ਵੇਖੋ, ਨਮੂਨਾ ਹੀ। ਥੋੜੀ ਜਿਹੀ ਨਾ ਘਰੋਂ ਨਹੀਂ ਕਿਸੇ ਨੇ ਕੱਢੀ ਤੇ ਡਰਦੀ ਬਹੁਤ ਹੈ ਕੈਮਰੇ ਤੋਂ, ਉਹਦੇ ਕਰਕੇ ਹੱਥ ਹੁੱਥ ਨਹੀਂ ਲਾਉਣ ਦਿੰਦੀ, ਡਰਦੀ ਫਿਰਦੀ।
ਕੈਮਰੇ ਤੋਂ ਡਰਦੀ ਥੋੜੀ।
ਇਹਦਾ ਸ਼ੋਟ ਵੀ ਦੋ ਚਾਰ ਦਿਨ ਪਹਿਲਾਂ ਪਾਇਆ, ਪਰ ਉਦੋਂ ਔਲ ਜੀ ਥੋੜੀ ਜਿਹੀ ਕਰਦੀ, ਇਸ ਕਰਕੇ ਅਸੀਂ ਵੀਡੀਓ ਨਹੀਂ ਫੁੱਲ ਇਹਦੀ ਪਾਈ। ਅੱਜ ਲੱਗੇ ਜੀ ਵੀਰ ਜੀ ਬਣਾਉਣ। ਵੇਖੋ ਨਾੜਾਂ ਦਾ ਲੇਵਾ ਤੇ ਕੱਲਾ ਕੱਲਾ ਥਣ,
ਥਣ ਪੂਰਾ ਚਵਾਈ ਵਾਲਾ, ਮੁੱਠੀ ਵਾਲਾ।
ਪੂਰਾ ਚਵਾਈ ਵਾਲਾ। ਕੈਮਰੇ ਤੋਂ ਬਹੁਤ ਡਰਦੀ ਜੇ। ਛੱਡ ਦੋ, ਛੱਡ ਦੋ, ਅੱਗੇ ਸਗੋਂ ਡਰਦੀ। ਜਰਸੀ ਤੇ ਰੈੱਡ ਸਿੰਧੀ ਦਾ ਕਰਾਸ ਜੇ, ਵੱਛੀ ਮਿਲਦੀ ਨਿਆਣੇ ਤੇ ਜੇ, ਉਹ ਨਹੀਂ ਝੂਠ ਬੋਲਣਾ। ਫਿਰ ਕੋਈ ਵੀਰ ਭਰਾ ਕੇ ਨਿਆਣਾ ਪਾ ਕੇ ਤੇ ਇਦਾਂ ਚੋਈ ਦੇ, ਬੱਚਾ ਭਾਵੇਂ ਛੱਡ ਲਓ ਤੇ ਭਾਵੇਂ ਨਾ ਛੱਡੋ। ਬੱਚਾ ਵੇਖ ਲਓ ਨਾੜੂ ਤੇ ਜੇ, ਕੋਈ ਛੇ ਸੱਤ ਦਿਨ ਦਸ ਹੋ ਗਏ ਹੋਣਗੇ ਸੂਏ ਸੂਈ ਨੂੰ। ਤੇ ਐਂ ਵੀਰ ਜੀ ਮੁੱਲ ਲੈ ਕੇ ਆਉਂਦੇ ਜੇ ਤੇ ਰੇਟ ਤੁਹਾਨੂੰ ਪਤਾ ਸਾਡੇ ਬਿਲਕੁਲ ਜੈਨੂਅਨ ਜਿਹੇ ਹੁੰਦੇ। ਇੱਕ ਅੱਧਾ ਪਸ਼ੂ ਲਿਆਉਂਦੇ ਆ ਤੇ ਇੱਕ ਅੱਧੇ ਦੀ ਵੀਡੀਓ ਪਾਉਂਦੇ ਆ ਅਸੀਂ, ਇਹ ਨਹੀਂ ਕਿ ਚਾਰ ਆ ਕੇ ਪੰਜ ਆ ਕੇ, ਕਦੇ ਆ ਵੀ ਜਾਂਦੇ, ਨਾਲ ਨਾਲ ਮਾਲ ਵਿਕਦਾ ਰਹਿੰਦਾ। ਤੇ ਮੁੱਲ ਵੀਰ ਜੀ ਕੀ ਕਰਨਾ ਜੇ ਇਹਦਾ?
ਮੁੱਲ ਦਾ ਪੈਂਹਠ ਹਜ਼ਾਰ ਦੇ, ਬਾਕੀ ਤੁਸੀਂ ਦੱਸ ਦਿਓ।
ਬਿਲ ਬਿਲਕੁਲ ਜਾਇਜ਼ ਹੈ ਵੀਰ ਜੀ, ਵੱਛੀ ਦੇ ਦਿਆਂਗੇ ਸੱਠ ਹਜ਼ਾਰ ਦੀ, ਉਹ ਚੋਂ ਹੀ ਮਾਣ ਤਾਣ ਹੋਊ। ਫੇਰ ਇੱਕ ਵਾਰੀ ਖੋਲ ਖੋਲ ਕੇ ਵਿਖਾ ਦੇ, ਵੱਛੀ ਵੀਹ ਕਿਲੋ ਦੁੱਧ ਭਰੇਗੀ।
ਹੋਰ ਜਾਣ ਦੋ।
ਥੋੜੀ ਜਿਹੀ ਨਾ ਕਿਤੇ ਨਿਕਲੀ ਨਹੀਂ ਹੈ ਤੇ ਉਹ ਤੇ ਨਿਆਣੇ ਤੋਂ ਬਗੈਰ ਹੀ ਚੋਂਦੇ ਰਹੇ, ਅਸੀਂ ਰੱਸੀ ਪਾ ਕੇ ਚੋਂਦੇ, ਡਰਦੀ ਹੈ, ਹਿੱਲਦੀ ਥੋੜਾ ਥੋੜਾ। ਬਾਕੀ ਜਿਹੜੇ ਵੀਰ ਭਰਾ ਨੇ ਲੈਣੀ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਚੋ ਕੇ ਲਏ। ਚਮਕ ਬਹੁਤ ਹੈ। ਦਿਹਾੜੀ ਇੱਕ ਅੱਧਾ ਦਿਨ ਤੇ ਪੱਠਾ ਹੀ ਨਹੀਂ ਖਾਧਾ ਤੇ ਬਹੁਤ ਆਪਰਾਈ।
ਜੀ ਨੀ ਲਾਇਆ ਗਾਣਾ ਦੋ ਦਿਨ।
ਦੋ ਕੁ ਦਿਨ ਹੋ ਗਏ ਸਾਡੇ ਕੋਲ ਆਈ ਨਹੀਂ, ਤਾਂ ਹੀ ਇਹਦੀ ਵੀਡੀਓ ਬਣਾਈ। ਥੱਲੇ ਦੀ ਬਹੁਤ ਸਾਫ਼ ਜੇ।
ਵੱਛੀ ਵੀਰ ਜੀ ਜੋ ਮਰਜ਼ੀ ਮੁੱਲ ਕਰੀ ਜਾਈਏ, ਪੈਂਹਠ ਸੱਠ, ਵੱਛੀ ਦੇ ਦਿਆਂਗੇ ਜੈਸ ਨੂੰ ਪਚਵੰਜਾ ਹਜ਼ਾਰ ਦੀ।
ਤਾਂ ਛੋੜ ਹੀ ਹੋਏਗੀ ਪੰਜ ਸੌ।
ਇਹ ਜਿਹੀਆਂ ਵੱਛੀਆਂ ਅੱਸੀ ਅੱਸੀ ਪੰਜਾਸੀ ਪੰਜਾਸੀ ਮੁੱਲ ਕਰਦੇ ਜੇ ਵੀਰ ਜੀ। ਅਜੇ ਇੱਕ ਡੇਢ ਦਾ ਟਾਈਮ ਹੈ। ਇਹ ਲੱਭਾ
ਕੋ ਥੱਬਾ ਲਾਈ ਫਿਰਦੀ ਹੈ ਥੱਲੇ।
ਵੱਛੀ ਦੇ ਦਿਆਂਗੇ ਪਚਵੰਜਾ ਹਜ਼ਾਰ ਦੀ ਵੀਰ ਜੀ। ਜ਼ਿਲ੍ਹਾ ਵੀਰ ਜੀ ਗੁਰਦਾਸਪੁਰ ਦੇ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਤਲਵੰਡੀ ਗ੍ਰਹਿ।
ਇਹ ਤਲਵੰਡੀ ਗ੍ਰਹਿ ਤਹਿਸੀਲ ਡੇਰਾ।
ਲਾਗੇ ਸਾਡੇ ਕਲਾਨੌਰ ਵੀ ਸਾਨੂੰ ਛੇ ਸੱਤ ਕਿਲੋਮੀਟਰ ਪੈਂਦਾ ਤੇ ਡੇਰਾ ਵੀ ਛੇ ਸੱਤ ਕਿਲੋਮੀਟਰ, ਸੈਂਟਰ ਤੇ ਆ ਜੀ ਵੀਰ ਜੀ। ਨੰਬਰ ਬੋਲਦੇ ਵੀਰ ਜੀ, ਫੇਰ ਬੋਲਦੇ ਹੋ।
ਨੰਬਰ ਹੈ ਸੱਤ ਸੌ ਅਠਾਨਵੇਂ ਚੌਂਹਠ ਨੌਂ ਅਠਤਾਲੀ, ਸੱਤ ਸੌ ਅਠਾਨਵੇਂ ਚੌਂਹਠ ਨੌਂ ਅਠਤਾਲੀ।
ਕੋਈ ਵੀਰ ਭਰਾ ਫੋਨ ਕਰੇ ਮੋੜਦੇ ਨਹੀਂ, ਹੋਰ ਮਾਨਤਾਨ ਹੋ ਜਾਏਗਾ। ਸਾਨੂੰ ਪਤਾ ਦੂਰੋਂ ਵੀਰ ਭਰਾ ਲੈਂਦੇ ਨੇ, ਕੋਈ ਪੰਜ ਚਾਰ ਹਜ਼ਾਰ ਖਰਚਾ ਵੀ ਚੜ੍ਹ ਜਾਂਦਾ ਸੀ। ਧੰਨਵਾਦ ਵੀਰ ਜੀ।